ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ 15ਵਾਂ, ਠੋਸ ਆਕਾਰ ਦੀ ਕਲਪਨਾ, ਅਭਿਆਸ ਨੰਬਰ 15.2 ਤੇ ਇਸ ਅਭਿਆਸ ਦਾ ਅਗਲਾ ਸਵਾਲ ਤੀਜਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਮੈਂ ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਤੇ ਤੁਹਾਡੇ ਸੱਤਵੀਂ ਜਮਾਤ ਦੀ ਅੰਗਰੇਜ਼ੀ ਦੀ ਕਿਤਾਬ ਜਿਹੜੀ ਉਹ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ ਤੇ ਉਹ ਪਲੇਲਿਸਟ ਦਾ ਨਾਮ ਹੈਗਾ 7th English. ਸੋ ਚੈਨਲ ਤੇ ਜਾ ਕੇ ਤੁਸੀਂ 7th English ਨਾਮ ਦੀ ਪਲੇਲਿਸਟ ਖੋਲ੍ਹ ਕੇ ਦੇਖੋ, ਤੁਹਾਡੀ ਸੱਤਵੀਂ ਦੀ ਕਿਤਾਬ ਦੇ ਸਾਰੇ ਜਿਹੜੇ ਸਬਕ ਨੇ ਪੜ੍ਹ ਕੇ ਉਹਦੇ ਅਰਥ ਕਰ ਦਿੱਤੇ ਗਏ ਨੇ, ਕੁਐਸਚਨ ਆਨਸਰ ਕਰ ਦਿੱਤੇ ਗਏ ਨੇ ਤੇ ਸਾਰੀ ਐਕਟੀਵਿਟੀਜ਼ ਦਾ ਹੱਲ ਕਰਕੇ ਉੱਥੇ ਪਾ ਦਿੱਤਾ ਗਿਆ। ਸੋ ਤੁਸੀਂ ਅੰਗਰੇਜ਼ੀ ਦੀ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਕਰ ਸਕਦੇ ਹੋ। ਆਓ ਦੇਖੀਏ ਬੱਚਿਓ, ਤੀਜਾ ਸਵਾਲ ਕੀ ਕਹਿੰਦਾ ਕਿ ਦੋ ਘਣ ਜਿਨ੍ਹਾਂ ਦੇ ਕਿਨਾਰੇ 3 ਸੈਂਟੀਮੀਟਰ ਦੇ ਹਨ ਨੂੰ ਮਿਲਾ ਕੇ ਘਣਾਵ ਬਣਾਇਆ ਗਿਆ ਹੈ। ਇਸ ਘਣਾਵ ਦਾ ਟੇਢਾ ਚਿੱਤਰ ਅਤੇ ਆਈਸੋਮੈਟ੍ਰਿਕ ਚਿੱਤਰ ਬਣਾਓ। ਸੋ ਬੱਚਿਓ, ਮੰਨ ਲਓ ਇਹ ਇੱਕ ਘਣ ਹੈਗਾ ਇੱਦਾਂ, ਇੱਕ ਘਣ ਇੱਦਾਂ ਬਣੇਗਾ, ਇਹ ਬਰਾਬਰ ਹੈਗਾ 3 ਸੈਂਟੀਮੀਟਰ ਕਿਨਾਰੇ ਵਾਲਾ ਇੱਕ ਘਣ, ਤੇ ਦੋ ਘਣ ਕਹਿੰਦੇ ਨਾਲ ਜੋੜ ਕੇ, ਨਾਲ ਮਿਲਾ ਕੇ। ਸੋ ਇੱਕ ਘਣ ਇਹ 3 ਸੈਂਟੀਮੀਟਰ ਵਾਲਾ, ਇਹ ਦੂਜਾ ਜੋੜਿਆ ਤੇ ਬੱਚਿਓ ਕੀ ਬਣ ਗਿਆ ਦੇਖੋ, ਇਹ ਉਚਾਈ 3 ਸੈਂਟੀਮੀਟਰ ਰਹੀ, ਚੌੜਾਈ ਵੀ 3 ਸੈਂਟੀਮੀਟਰ ਰਹੀ ਤੇ ਇਹ ਕਿੰਨੀ ਹੋ ਗਈ? 3 ਤੇ ਜਮਾ 3 6। ਸੋ ਇਹ ਬਣ ਗਿਆ 6 ਗੁਣਾ 3 ਗੁਣਾ 3 ਵਾਲਾ ਘਣਾਵ। ਇਹਦਾ ਮਤਲਬ ਇਹ ਕਹਿ ਰਹੇ ਨੇ ਕਿ ਤੁਸੀਂ ਇੱਦਾਂ ਘੁਮਾ ਕੇ ਕਹਿਣ ਦੀ ਬਜਾਏ, ਮਤਲਬ ਉਹਨਾਂ ਨੇ ਸਾਨੂੰ ਇਹ ਸਮਝਾਤਾ ਵੀ ਦੋ ਘਣ ਜੋੜ ਕੇ ਸਾਨੂੰ ਇੱਕ ਘਣਾਵ ਮਿਲਦਾ ਹੈ, ਤੇ ਜਿਹੜੇ ਇੱਕ ਘਣਾਵ ਦੋ ਘਣਾਂ ਨੂੰ ਜੋੜ ਕੇ ਮਿਲਦਾ ਹੈ ਤੇ ਉਹਦੀ ਉਚਾਈ ਵੀ ਤੇ ਚੌੜਾਈ ਵਿੱਚ ਕੋਈ ਫਰਕ ਨਹੀਂ ਪੈਂਦਾ, ਉਹਦੀ ਲੰਬਾਈ ਦੁੱਗਣੀ ਹੋ ਜਾਂਦੀ ਹੈ। ਠੀਕ ਹੈ, ਸੋ ਇਹਦਾ ਇਹ ਮਤਲਬ ਹੈਗਾ। ਸੋ ਇਹਦਾ ਮਤਲਬ ਇਹ ਕਹਿਣਾ ਚਾਹੁੰਦੇ ਨੇ ਵੀ ਤੁਸੀਂ ਇਹ ਵਾਲੇ ਘਣਾਵ ਦਾ 6 ਸੈਂਟੀਮੀਟਰ ਗੁਣਾ 3 ਸੈਂਟੀਮੀਟਰ ਗੁਣਾ 3 ਸੈਂਟੀਮੀਟਰ ਵਾਲੇ ਘਣਾਵ ਦਾ ਟੇਢਾ ਚਿੱਤਰ ਬਣਾਓ ਅਤੇ ਆਈਸੋਮੈਟ੍ਰਿਕ ਚਿੱਤਰ ਬਣਾਓ, ਤੇ ਉਹ ਅਸੀਂ ਹੁਣ ਕਰਾਂਗੇ। ਆਓ ਦੇਖੀਏ। ਸੋ ਬੱਚਿਓ, ਪਹਿਲਾਂ ਅਸੀਂ ਟੇਢਾ ਚਿੱਤਰ ਬਣਾਉਂਦੇ ਹਾਂ। ਗ੍ਰਾਫ ਪੇਪਰ ਲਵਾਂਗੇ, ਜਿਵੇਂ ਕਿ ਪਹਿਲੇ ਦੱਸਿਆ ਹੈ, ਡੱਬੀਆਂ ਵਾਲਾ, ਇੱਕ ਇੱਕ ਡੱਬੀ ਜਿਹੜੀ ਇੱਕ ਇੱਕ ਸੈਂਟੀਮੀਟਰ ਦੀ ਹੁੰਦੀ ਹੈ, ਜੇ ਨਹੀਂ ਵੀ ਹੈਗੀ ਤੇ ਤੁਸੀਂ ਇਹਨੂੰ ਕੋਈ ਵੀ ਸਕੇਲ ਲੈ ਸਕਦੇ ਹੋ, 1 ਸੈਂਟੀਮੀਟਰ ਲੈ ਸਕਦੇ ਹੋ, 2 ਸੈਂਟੀਮੀਟਰ ਲੈ ਸਕਦੇ ਹੋ ਇੱਕ ਡੱਬੀ ਨੂੰ, ਹਨਾ, ਜਾਂ ਦੋ ਡੱਬੀਆਂ ਨੂੰ 1 ਸੈਂਟੀਮੀਟਰ ਬਰਾਬਰ ਲੈ ਸਕਦੇ ਹੋ। ਠੀਕ ਹੈ, ਹੁਣ ਇਹਨੂੰ ਕਿੱਦਾਂ ਕਰਨਾ ਬੱਚਿਓ ਦੇਖੋ, ਇਹ ਕੰਮ ਸੌਖਾ ਕਰਨ ਲਈ ਇੱਥੇ ਵੀ 3 ਸੈਂਟੀਮੀਟਰ, ਇੱਥੇ ਵੀ 3 ਸੈਂਟੀਮੀਟਰ ਹੈ। ਸੋ ਅਸੀਂ ਇਹਨੂੰ ਇੱਦਾਂ ਕਰਾਂਗੇ ਕਿ ਇਹ ਸਾਹਮਣੇ ਵਾਲੇ ਫਲਕ ਨੂੰ ਦਰਸਾਉਣ ਲਈ 3 ਸੈਂਟੀਮੀਟਰ ਦਾ ਇੱਕ ਵਰਗ ਬਣਾ ਲੈਂਦੇ ਹਾਂ, ਕਿਉਂਕਿ ਲੰਬਾਈ ਤੇ ਚੌੜਾਈ, ਜਿਹੜੀ ਚੌੜਾਈ ਤੇ ਉਚਾਈ ਇੱਕੋ ਹੀ ਹੈਗੀ ਹੈ ਨਾ। ਸੋ ਅਸੀਂ ਇਹਨੂੰ 3 ਸੈਂਟੀਮੀਟਰ ਦਾ ਕੀ ਬਣਾ ਲੈਂਦੇ ਹਾਂ? ਵਰਗ ਬਣਾ ਲੈਂਦੇ ਹਾਂ, ਕੰਮ ਸੌਖਾ ਹੋ ਜਾਏਗਾ। ਅੱਗੇ ਕੀ ਕਰਨਾ ਹੈ? ਹੁਣ ਕੀ ਕਰਨਾ ਹੈ ਬੱਚਿਓ, ਵਰਗ ਦੇ ਚਾਰੇ ਸ਼ਿਖਰਾਂ ਤੋਂ 6 ਸੈਂਟੀਮੀਟਰ ਵਾਲੇ ਸਮਾਂਤਰ ਰੇਖਾ ਖੰਡ ਖਿੱਚੋ, ਇਹ ਜਿਹੜਾ 6 ਸੈਂਟੀਮੀਟਰ ਵਾਲਾ। ਸੋ ਇੱਥੋਂ ਦੀ ਬੱਚਿਓ ਮੈਂ ਤੁਹਾਨੂੰ ਜਿੱਦਾਂ ਦੱਸਿਆ ਸੀਗਾ, ਇਹ ਇਹਦੇ ਕਰਨ ਖਿੱਚ ਲਓ ਡੱਬਿਆਂ ਦੇ, ਇੱਥੇ ਫੁੱਟਾ ਰੱਖੋ, ਕੋਨੇ ਤੇ ਫੁੱਟਾ ਰੱਖ ਕੇ ਇਹ ਕੋਨੇ ਕੋਨੇ ਮਿਲਾਈ ਜਾਓ ਤੇ ਇੱਥੋਂ ਦੀ 6 ਸੈਂਟੀਮੀਟਰ ਨਾਪ ਲਓ। 6 ਸੈਂਟੀਮੀਟਰ ਇਹ ਖਿੱਚਿਆ, ਠੀਕ ਹੈ। ਇਸੇ ਤਰ੍ਹਾਂ 6 ਸੈਂਟੀਮੀਟਰ ਇੱਥੇ ਤੱਕ ਇਹ ਖਿੱਚਿਆ, ਤੇ ਇਹ 6 ਸੈਂਟੀਮੀਟਰ ਇੱਥੋਂ ਦੀ ਇੱਥੇ ਤੱਕ ਖਿੱਚਿਆ। ਇਹ ਜਿਹੜਾ ਇੰਨਾ ਹਿੱਸਾ ਬੱਚਿਓ, ਇਹ ਇਹਦੇ ਵਿੱਚ ਲੁੱਕ ਗਿਆ। ਇਹ ਜਿਹੜਾ ਹੈਗਾ ਰੇਖਾ ਖੰਡ ਇੱਥੋਂ ਦੀ ਲੈ ਕੇ ਇਹ ਇੱਥੇ ਤੱਕ ਹੈਗਾ, ਠੀਕ ਹੈ, ਪਰ ਇਹਦੇ ਵਿੱਚ ਆ ਗਿਆ, ਇਹ ਓਵਰਲੈਪ ਹੋ ਗਿਆ, ਇਹਦੇ ਨਾਲ ਆ ਗਿਆ। ਤੇ ਇੱਥੋਂ ਦੀ ਲੈ ਕੇ ਇਹ ਵਾਲਾ ਇਹ ਰੇਖਾ ਖੰਡ 6 ਸੈਂਟੀਮੀਟਰ, ਇਸੇ ਤਰ੍ਹਾਂ ਰੇਖਾ ਖੰਡ 6 ਸੈਂਟੀਮੀਟਰ। ਹੁਣ ਅਸੀਂ ਕੀ ਕਰਨਾ ਬੱਚੇ? ਚਾਰੋਂ ਕਿਨਾਰਿਆਂ ਨੂੰ ਮਿਲਾ ਦੇਣਾ ਹੈ। ਸੋ ਇਹ ਦੇਖੋ, ਵਰਗ ਦੇ ਚਾਰੇ ਸ਼ਿਖਰਾਂ ਤੋਂ 6 ਸੈਂਟੀਮੀਟਰ ਵਾਲੇ ਦੇਖ ਸਮਾਂਤਰ ਰੇਖਾ ਖੰਡ ਖਿੱਚੋ ਤੇ ਸੰਗਤ ਸ਼ਿਖਰਾਂ ਨੂੰ ਮਿਲਾਓ। ਸੰਗਤ ਸ਼ਿਖਰਾਂ ਨੂੰ ਅਸੀਂ ਮਿਲਾ ਦਿੱਤਾ ਤੇ ਅੱਗੇ ਅਸੀਂ ਕੀ ਕੀਤਾ? ਲੁਕੇ ਹੋਏ ਕੰਡਿਆਂ ਨੂੰ ਦਾਣੇਦਾਰ ਰੇਖਾਵਾਂ ਨਾਲ ਦਰਸਾਓ। ਸੋ ਇਹ ਲੁਕਿਆ ਹੋਇਆ ਕੰਡਾ ਇੱਥੇ ਲੁਕਿਆ ਇੱਥੇ ਤੱਕ ਤੇ ਇੱਥੇ ਇਹਦੇ ਉੱਪਰ ਸਾਨੂੰ ਇਹਦੇ ਪਿੱਛੇ ਲੁਕ ਗਿਆ ਵਾਲਾ, ਇਹ ਸੋਲਿਡ ਆ ਗਿਆ ਪੂਰਾ, ਠੀਕ ਹੈ। ਸੋ ਇਹ ਲੁਕਿਆ ਹੋਇਆ ਕੰਡਾ ਹੈਗਾ, ਪਿੱਛੇ ਵੀ ਲੁਕਿਆ ਕੰਡਾ ਹੈ। ਤੋ ਇਹ ਬੱਚਿਓ ਸਾਡਾ ਬਣ ਗਿਆ। ਇਹ ਦੇਖੋ ਕਿੰਨਾ ਦੋ ਕਨਾਬ ਬਣ ਗਏ ਨਾ, ਦੇਖੋ ਦੋ ਕਨਾਬ ਇਹ ਬਣ ਗਏ, ਦੋ ਕਨਾਬ ਹੈ। ਦੇਖੋ ਇੱਕ ਇਹ ਕਨਾਬ ਇੱਥੇ ਤੱਕ ਬਣ ਗਿਆ ਇਹ ਵਾਲਾ ਤੇ ਇੱਕ ਕਨਾਬ ਹੈ ਪਿੱਛੇ ਵਾਲਾ ਬਣ ਗਿਆ ਇਹ ਵਾਲਾ ਇੱਧਰੋਂ। ਇਹ ਦੋ ਕਨਾਬ ਜੁੜੇ ਹੋਏ ਨੇ। ਇਹ ਹੋ ਗਿਆ 6 ਸੈਂਟੀਮੀਟਰ, ਇਹ 3 ਸੈਂਟੀਮੀਟਰ ਤੇ 3 ਸੈਂਟੀਮੀਟਰ। ਸੋ 3, 3 ਤੇ 6 ਵਾਲਾ ਕਨਾਬ ਸਾਡਾ ਬਣ ਗਿਆ। ਅੱਗੇ ਚਲੀਏ। ਹੁਣ ਅਸੀਂ ਕਰਾਂਗੇ ਬੱਚਿਓ ਆਈਸੋਮੈਟ੍ਰਿਕ ਸਕੈਚ, ਠੀਕ ਹੈ। ਸੋ ਇਹਦੇ ਵਿੱਚ ਵੀ ਇੱਦਾਂ ਹੀ ਕਰਾਂਗੇ। ਹੁਣ ਸਾਡੇ ਕੋਲ ਬਿੰਦੀਆਂ ਹੈਗੀਆਂ, ਡੱਬੇ ਨਹੀਂ ਹੈਗੇ। ਸੋ ਇੱਕ ਬਿੰਦੀ ਤੋਂ ਜਿਹੜੀ ਲੇਟਵੀਂ ਬਿੰਦੀ, ਲੇਟਵੀਂ ਰੇਖਾ ਫੁੱਟਾ ਰੱਖ ਕੇ ਖਿੱਚਣੀ ਹੈ 4 ਸੈਂਟੀਮੀਟਰ, 3 ਸੈਂਟੀਮੀਟਰ ਦੀ, ਖੜਵੀਂ ਰੇਖਾ ਖਿੱਚਣੀ 3 ਸੈਂਟੀਮੀਟਰ ਦੀ, ਫਿਰ ਮਿਲਾ ਦੇਣਾ ਤੇ ਵਰਗ ਬਣ ਗਿਆ। ਸੋ ਸਾਹਮਣੇ ਵਾਲੇ ਫਲਕ ਨੂੰ ਦਰਸਾਉਣ ਲਈ 3 ਸੈਂਟੀਮੀਟਰ ਦਾ ਇੱਕ ਵਰਗ ਬਣਾਓ। ਅਗਲੀ ਹੋਈ ਹੈ, ਵਰਗ ਦੇ ਚਾਰੇ ਸ਼ਿਖਰਾਂ ਤੋਂ 6 ਸੈਂਟੀਮੀਟਰ ਵਾਲੇ ਸਮਾਂਤਰ ਰੇਖਾਖੰਡ ਖਿੱਚੋ। ਕਿਉਂਕਿ ਸਾਡੇ ਕੋਲ ਬੱਚੇ ਦੇਖੋ ਟੇਢੀਆਂ ਬਿੰਦੀਆਂ ਦੇ ਨਾਲ, ਇਹ ਬਿੰਦੀਆਂ ਦੇ ਨਾਲ ਇੱਥੇ ਫੁੱਟਾ ਰੱਖ ਕੇ ਸਿੱਧਾ ਲਕੀਰ ਖਿੱਚ ਸਕਦੇ ਹਾਂ। ਸੋ ਇੱਥੇ ਫੁੱਟਾ ਰੱਖਿਆ, ਇਹ ਬਿੰਦੀਆਂ ਦੇ ਨਾਲ ਜੋੜ ਕੇ ਫੁੱਟਾ ਰੱਖਿਆ ਤੇ 6 ਸੈਂਟੀਮੀਟਰ ਇਹ ਨਾਪਿਆ, 6 ਸੈਂਟੀਮੀਟਰ ਇੱਥੇ ਨਾਪਿਆ, 6 ਸੈਂਟੀਮੀਟਰ ਇੱਥੇ ਨਾਪਿਆ, 6 ਸੈਂਟੀਮੀਟਰ ਇੱਥੇ ਨਾਪਿਆ, ਠੀਕ ਹੈ ਜੀ। ਤੇ ਹੁਣ ਚਾਰੋਂ ਸ਼ਿਖਰਾਂ ਨੂੰ, ਸੰਗਤ ਸ਼ਿਖਰਾਂ ਨੂੰ ਮਿਲਾ ਦਿੱਤਾ। ਸੋ ਸੰਗਤ ਸ਼ਿਖਰਾਂ ਨੂੰ ਮਿਲਾਓ, ਇਹ ਮਿਲਾ ਦਿੱਤਾ ਤੇ ਇਹ ਸਾਡਾ ਬਣ ਗਿਆ ਘਣ। ਤੇ ਹੁਣ ਲੁਕੇ ਹੋਏ ਕੰਡਿਆਂ ਨੂੰ ਦਾਣੇਦਾਰ ਰੇਖਾਵਾਂ ਨਾਲ ਦਰਸਾਓ। ਸੋ ਇਹ ਲੁਕਿਆ ਹੋਇਆ ਕੰਡਾ ਹੈ, ਇਹ ਵੀ ਲੁਕਿਆ ਕੰਡਾ ਹੈ, ਇਹ ਵੀ ਲੁਕਿਆ ਕੰਡਾ ਹੈ। ਸੋ ਬੱਚਿਓ ਇਹ 6 ਸੈਂਟੀਮੀਟਰ, ਇਹ 3 ਸੈਂਟੀਮੀਟਰ ਤੇ 3 ਸੈਂਟੀਮੀਟਰ ਦਾ ਸਾਡਾ ਬਣ ਗਿਆ ਕਣਾਵ। ਆਓ ਹੁਣ ਇਸੀ ਨੂੰ ਅਸੀਂ ਦੂਜੀ ਵਿਧੀ ਦੇ ਨਾਲ ਕਰਕੇ ਦੇਖੀਏ। ਦੂਜੀ ਵਿਧੀ ਨਾਲ ਅਸੀਂ ਕਿੱਦਾਂ ਕਰਾਂਗੇ? ਜਦੋਂ ਆਈਸੋਮੈਟ੍ਰਿਕ ਸਕੈਚ ਬਣਾਉਣਾ ਹੋਵੇ ਤੇ ਅਸੀਂ ਇਸ ਢੰਗ ਦੇ ਨਾਲ ਬਣਾ ਸਕਦੇ ਹਾਂ। ਹੁਣ ਬੱਚਿਓ ਅਸੀਂ ਇੱਦਾਂ ਲਵਾਂਗੇ, ਕਿਉਂਕਿ ਸਾਡੇ ਕੋਲ ਤਿੰਨ ਹੈਗੀਆਂ ਚੀਜ਼ਾਂ, ਸੋ ਅਸੀਂ ਇਹਨਾਂ ਨੂੰ ਕੀ, ਇਹਨੂੰ ਇਸ ਪਾਸੇ ਰੱਖ ਲਓ 3, 3 ਤੇ ਗਬਲੀ ਰੱਖ ਲਓ 6। ਸੋ 3, 6 ਅਤੇ 3 ਸੈਂਟੀਮੀਟਰ ਦੇ ਤਿੰਨ ਰੇਖਾ ਖੰਡ ਖਿੱਚੋ, ਇਹ ਜਿੱਦਾਂ ਦੱਸਿਆ ਹੋਇਆ। ਇੱਕ ਤੇ ਸਿੱਧਾ ਖੜਵਾਂ, ਠੀਕ ਹੈ, ਬਿੰਦੀਆਂ ਜਿਸ ਦਿਸ਼ਾ ਵਿੱਚ ਜਾ ਰਹੀਆਂ, ਜਿਸ ਦਿਸ਼ਾ 'ਚ ਬਿੰਦੀਆਂ ਹੈਗੀਆਂ 3 ਸੈਂਟੀਮੀਟਰ ਇੱਦਾਂ, ਤੇ ਇੱਥੇ ਫੁੱਟਾ ਰੱਖ ਕੇ ਇਸੇ ਦਿਸ਼ਾ ਵਿੱਚ ਇੱਕ 3 ਸੈਂਟੀਮੀਟਰ ਦਾ ਅਸੀਂ ਰੇਖਾ ਖੰਡ ਇੱਦਾਂ ਖਿੱਚ ਲਿਆ। ਹੁਣ ਅੱਗੇ ਜਿੱਦਾਂ ਅਸੀਂ ਪਿਛਲੇ ਸਵਾਲ 'ਚ ਕੀਤਾ ਸੀਗਾ, ਇਹ ਜਿਹੜਾ 6 ਸੈਂਟੀਮੀਟਰ ਦਾ ਲੰਬਾ ਖੜਵਾਂ ਜਿਹੜਾ ਹੈਗਾ ਇਹ ਰੇਖਾ ਖੰਡ, ਇਹਦੇ ਸਮਾਂਤਰ ਅਸੀਂ ਰੇਖਾ ਖੰਡ ਦੋ ਹੋਰ ਖਿੱਚਣੇ ਨੇ। ਸੋ ਹੁਣ ਵਿਚਲੇ ਰੇਖਾ ਖੰਡ ਦੇ ਸਮਾਂਤਰ 6 ਸੈਂਟੀਮੀਟਰ ਦੇ ਰੇਖਾ ਖੰਡ ਖਿੱਚੋ। ਸੋ ਇਹ ਖਿੱਚ ਦਿੱਤਾ ਇਹ ਵਾਲਾ ਤੇ ਇਹ ਵਾਲਾ, ਲਓ ਜੀ। ਤੇ ਹੁਣ ਬੱਚਿਓ ਇਹਦੇ ਸਮਾਂਤਰ ਰੇਖਾ ਖੰਡ ਇੱਕ ਇਹ ਵਾਲਾ ਖਿੱਚਾਂਗੇ ਤੇ ਇਹਦੇ ਸਮਾਂਤਰ ਰੇਖਾ ਖੰਡ ਹੁਣ ਇੱਕ ਇਹ ਵਾਲਾ ਖਿੱਚਾਂਗੇ।
ਇਹ ਦੇਖੋ। ਸੋ ਬਾਕੀ ਦੇ ਦੋ ਸਮਾਂਤਰ ਰੇਖਾ ਖੰਡ ਵਿੱਚ ਇਹ ਖਿੱਚ ਕੇ ਖੱਬਾ ਅਤੇ ਸੱਜਾ ਫਲਕ ਬਣਾਓ। ਸੋ ਇਹ ਸਾਡਾ ਬੱਚੋ ਖੱਬਾ ਫਲਕ ਬਣ ਗਿਆ ਤੇ ਹੁਣ ਸੱਜਾ ਫਲਕ ਬਣ ਗਿਆ। ਹੁਣ ਬੱਚੋ ਸਾਡਾ ਕੰਮ ਖਤਮ ਹੋਣ ਵਾਲਾ ਹੈ। ਹੁਣ ਅਸੀਂ ਇਹਦੇ ਸਮਾਂਤਰ ਇਹ ਰੇਖਾ ਖੰਡ ਖਿੱਚਾਂਗੇ ਤੇ ਇਹਦੇ ਸਮਾਂਤਰ ਇਹ ਰੇਖਾ ਖੰਡ ਖਿੱਚਾਂਗੇ ਤੇ ਸਾਡਾ ਉੱਪਰਲਾ ਫਲਕ ਬਣ ਜਾਏਗਾ। ਲਓ ਜੀ, ਇਹ ਸਾਡਾ ਹੁਣ ਆ ਗਿਆ ਬੱਚਿਓ ਕਿ ਦੋ ਹੋਰ ਸਮਾਂਤਰ ਰੇਖਾ ਖੰਡ ਖਿੱਚ ਕੇ ਉੱਪਰਲਾ ਫਲਕ ਬਣਾਓ ਤੇ ਘਣਾਵ ਪੂਰਾ ਕਰੋ। ਇਹ ਸਾਡਾ ਬੱਚਿਓ ਘਣਾਵ ਪੂਰਾ ਹੋ ਗਿਆ। ਹੁਣ ਬੱਚਿਓ ਦੇਖੋ ਇੱਥੇ ਫਰਕ ਕੀ ਹੈ। ਪਹਿਲਾਂ ਜਿਹੜਾ ਅਸੀਂ ਆਈਸੋਮੈਟ੍ਰਿਕ ਸਕੈਚ ਵਿੱਚ ਬਣਾਇਆ ਸੀਗਾ ਘਣਾਵ, ਉਹ ਸਾਡਾ ਲੇਟਵਾਂ ਸੀਗਾ, ਲਿਟਿਆ ਹੋਇਆ ਸੀਗਾ। ਹੁਣ ਬੱਚਿਓ ਇਹ ਕੀ ਹੋ ਗਿਆ, ਇਹ ਘਣਾਵ ਖੜਵਾਂ ਆ ਗਿਆ। ਜਿੱਦਾਂ ਪਿੱਲਰ ਹੁੰਦਾ ਹੈ, ਥੰਮੀ ਹੁੰਦੀ ਹੈ, ਕੋਈ ਖੰਭਾ ਹੁੰਦਾ ਹੈ, ਕੋਈ ਪਿੱਲਰ ਹੁੰਦਾ, ਉੱਦਾਂ। ਇਹ ਦੇਖੋ ਹੁਣ ਇਹ ਜਿਹੜਾ ਇਹ 3 ਸੈਂਟੀਮੀਟਰ, ਇਹ 3 ਸੈਂਟੀਮੀਟਰ ਤੇ ਇਹ ਜਿਹੜੀ ਲੰਬਾਈ ਹੈ ਇਹ ਤੁਹਾਡੀ 6 ਸੈਂਟੀਮੀਟਰ। ਇੱਦਾਂ ਮੰਨ ਕੇ ਚੱਲੋ ਕਿ ਬੱਚਿਓ ਇੱਕ ਘਣਾਵ ਇਹ ਹੈਗਾ ਛੋਟਾ, ਇੱਕ ਘਣ ਇਹ ਹੈਗਾ ਤੇ ਇਹਦੇ ਉੱਤੇ ਇੱਕ ਦੂਜਾ ਹੋਰ ਘਣ ਰੱਖ ਦਿੱਤਾ ਗਿਆ। ਮਤਲਬ ਕਿ ਪਹਿਲੇ ਵਿੱਚ ਅਸੀਂ ਜੋ ਬਣਾਇਆ ਸੀਗਾ ਉਹ 'ਚ ਅਸੀਂ ਇੱਕ ਘਣਵਾਂ ਇੱਕ ਘਣ ਰੱਖਿਆ ਤੇ ਨਾਲ ਦੂਜੇ ਨਾਲ ਲੇਟਵਾਂ ਘਣ ਰੱਖਿਆ ਤੇ ਉਹ ਲੇਟਵਾਂ ਆ ਗਿਆ। ਹੁਣ ਮੰਨੋ ਇੱਕ ਘਣ ਜਿਹੜਾ ਰੱਖਿਆ ਤੇ ਉਹਦੇ ਉੱਤੇ ਇੱਕ ਦੂਜਾ ਘਣ ਰੱਖ ਦਿੱਤਾ ਤੇ ਉਹਦੇ ਨਾਲ ਇਹ ਘਣਾਵ ਜਿਹੜਾ ਹੈ ਇਹ ਖੜਵਾਂ ਬਣ ਗਿਆ। ਬਸ ਇੰਨਾ ਹੀ ਫਰਕ ਹੈਗਾ। ਪਹਿਲੇ ਆਈਸੋਮੈਟ੍ਰਿਕ ਸਕੈਚ ਵਿੱਚ, ਪਹਿਲੀ ਵਿਧੀ ਦੇ ਵਿੱਚ ਸਾਡਾ ਘਣਾਵ ਬਣਿਆ ਸੀ ਲੇਟਵਾਂ ਤੇ ਇਹਦੇ ਵਿੱਚ ਘਣਾਵ ਬਣਿਆ ਖੜਵਾਂ। ਸੋ ਬੱਚਿਓ ਇਹ ਬੜੀ ਹੀ ਵਧੀਆ ਚੀਜ਼ ਹੈਗੀ ਹੈ ਤਾਂ ਕਿ ਠੋਸ ਆਕਾਰ ਜਿਹੜੇ ਨੇ ਉਹਨਾਂ ਨੂੰ ਸਮਤਲ ਦੇ ਉੱਤੇ, ਕੰਧ ਦੇ ਉੱਤੇ, ਫਰਸ਼ ਦੇ ਉੱਤੇ, ਪੇਪਰ ਦੇ ਉੱਤੇ ਅਸੀਂ ਕਿੱਦਾਂ ਦਰਸਾ ਸਕਦੇ ਹਾਂ ਕਿਸੇ ਠੋਸ ਚੀਜ਼ ਨੂੰ, ਉਹਦੀ ਸਿਖਲਾਈ ਅਸੀਂ ਇਹਦੇ ਵਿੱਚ ਕਰਦੇ ਪਏ ਹਾਂ। ਸੋ ਇਹ ਬੜਾ ਹੀ ਇੱਕ ਮਨੋਰੰਜਨ ਕਿਸਮ ਦਾ ਵੀ ਤੁਹਾਡਾ ਮਨੋਰੰਜਨ ਵੀ ਹੈ ਤੇ ਤੁਹਾਡੀ ਕਲਪਨਾ ਨੂੰ ਉਡਾਰੀਆਂ ਮਿਲਦੀਆਂ, ਤੁਸੀਂ ਕਲਪਨਾ ਕਰ ਸਕਦੇ ਹੋ। ਤੇ ਜਿਹੜੇ ਬੱਚੇ ਅੱਗੇ ਕੋਈ ਚਿੱਤਰਕਾਰੀ ਜਾਂ ਇਹੋ ਜਿਹੇ ਕੰਮਾਂ 'ਚ ਅੱਗੇ ਜਾਣਾ ਚਾਹੁੰਦੇ ਨੇ, ਉਹਨਾਂ ਲਈ ਇਹ ਜਿਹੜੀ ਜਾਣਕਾਰੀ ਹੈ ਬੜੀ ਵਧੀਆ ਹੈਗੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।